ਹਨੀ ਸੇਠੀ, ਜਿਹੜਾ ਇੱਕ ਰਾਤ ਤੁਹਾਡੇ ਤੇ ਹਮਲਾ ਹੋਇਆ, ਕੀ ਹੈਗਾ ਪੂਰਾ ਮਾਮਲਾ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਹੈ, ਇੱਕ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ ਸਾਲ ਡੇਢ ਸਾਲ ਹੀ ਹੋ ਗਿਆ ਵੀ ਇਹਦੇ ਨਾਲ ਮੇਰਾ ਕਲੈਸ਼ ਜਿਹਾ ਚੱਲਦਾ ਰਹਿੰਦਾ। ਤੇ ਹੁਣ ਇਹ ਜਦੋਂ ਦਾ ਜ਼ਮਾਨਤ ਤੇ ਬਾਹਰ ਆਇਆ, ਇਹਨੂੰ 5 ਦਿਨ ਹੋਏ ਨੇ ਸਿਰਫ ਜ਼ਮਾਨਤ ਤੇ ਬਾਹਰ ਆਏ ਨੂੰ। ਇਹ ਉਦੋਂ ਦਾ ਇੱਕ ਨੇ ਦੋਰਾਹੇ ਦੁਕਾਨ ਮੇਰੇ ਹਿਸਾਬ ਨਾਲ ਕਿਰਾਏ ਕਰੂਏ ਤੇ ਲਈ ਆ ਕਿਤੇ, ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆਹੀ ਸਕਾਰਪੀਓ ਦੇ ਵਿੱਚ ਗੇੜੇ ਗੂੜੇ ਕੱਢਦਾ ਫਿਰਦਾ, ਫੈਮਿਲੀ ਨੂੰ ਵੀ ਪਰੇਸ਼ਾਨ ਕਰਦਾ ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ, ਜਿਵੇਂ ਮਤਲਬ ਮੰਡੀਰ ਬਿਠਾ ਕੇ ਪੰਗੇ ਪੁੰਗੇ ਲੈਣੇ ਹੁੰਦੇ ਆ, ਉਹ ਚੀਜ਼ਾਂ ਕਰਦਾ ਵਾ। ਸੋ ਇਹੀ ਚੀਜ਼ਾਂ ਵੀ ਰਾਤ ਸੀਗਾ ਮੈਂ ਦਫ਼ਤਰ 'ਚੋਂ ਆਪਣੇ ਗਿਆ ਬਾਹਰ।
ਕੀ ਹੋਇਆ ਰਾਤ ਪੂਰਾ ਜੀ?
ਰਾਤ ਮੈਂ ਉਰੀ ਬੈਠਾ ਸੀਗਾ ਦਫ਼ਤਰ ਜੀ, ਡੇਲੀ ਮੇਰੀ ਰੁਟੀਨ ਆ, ਦੁਕਾਨਾਂ ਆਲੇ ਦੁਆਲੇ ਨੇ, ਦਫ਼ਤਰ ਉਰੇ ਆ, ਮੈਂ ਉਰੇ ਹੀ ਰਹਿੰਦਾ ਵਾਂ। ਤੇ ਉਰੋਂ ਮੈਂ ਨਿਕਲਿਆ ਆਪਣੇ ਘਰ ਨੂੰ ਜਾਣ ਲਈ ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਆ ਪਿੱਛੇ ਰੇਕੀ ਕਰਨ ਵਾਸਤੇ, ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਹਰੇ ਗੱਡੀ ਫਸਾਈ, ਸਕਾਰਪੀਓ ਸੀਗੀ ਇਹਨਾਂ ਕੋਲ ਵਾਈਟ ਕਲਰ ਦੀ, ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬ ਕੈਮ ਲੱਗਿਆ ਹੋਇਆ ਵਾ, ਤੇ ਉਸ ਕਰਕੇ ਪਤਾ ਲੱਗ ਗਿਆ। ਉਹ ਗੱਡੀ ਦਾ ਵੀ ਮੈਨੂੰ ਪਤਾ ਹੈ, ਜਿਹੜਾ ਸਾਡੇ ਤੇ ਨੇ ਹੁਣ ਪਰਚਾ ਕਰਵਾਇਆ ਸੀਗਾ, ਉਹ ਗੱਡੀ ਉਸੇ ਨੰਬਰ ਤੇ 0071 ਨੰਬਰ ਗੱਡੀ ਹੈਗੀ ਹੈ ਜੀ ਸਕਾਰਪੀਓ।
ਤੇ ਜਿਵੇਂ ਕਿ ਹੁਣ ਅੱਜ ਪ੍ਰਿੰਕਲ ਵੀ ਹੁਣ ਇਸ ਤੋਂ ਬਾਅਦ ਕਹਿ ਰਿਹਾ ਕਿ ਸਿਕਿਉਰਿਟੀ ਲੈਣ ਲਈ ਕਰ ਰਿਹਾ ਜੇ, ਤੇ ਮੇਰੇ ਤੇ ਇਹਨੇ ਪਹਿਲਾਂ ਮੇਰੇ ਨਾਲ ਆਪ ਪੰਗਾ ਲਿਆ ਨੇ, ਗਾਲਾਂ ਕੱਢੀਆਂ ਨੇ, ਮੈਂ ਇੱਧਰ ਕੰਮ ਕਰ ਰਿਹਾ ਜੀ, ਕੀ ਕਹਿਣਾ ਚਾਹੁੰਦਾ?
ਵੀਰੇ, ਸਿਕਿਉਰਿਟੀ ਲੈਣ ਲਈ ਪ੍ਰਿੰਕਲ ਦਾ ਕੋਈ ਅਥਾਰਟੀ ਹੈ ਨਹੀਂ, ਪੁਲਿਸ ਅਥਾਰਟੀ ਆ। ਪੁਲਿਸ ਇੱਕ ਵਾਰੀ ਵੀ ਜਾ ਕੇ ਕਹਿ ਦੇਵੇ, ਮੈਂ ਜੇ ਅਪਲਾਈ ਵੀ ਕੀਤਾ ਹੋਵੇ ਸਿਕਿਉਰਿਟੀ ਵਾਸਤੇ।